ਬੱਚਾ ਇੱਕ ਕੱਚੇ ਭਾਂਡੇ ਵਾਂਗੂ ਹੁੰਦਾ। ਇਹ ਜਿੰਨਾ ਤਰਾਸ਼ਿਆ ਜਾਊਗਾ ਬਚਪਨ ਦੇ ਵਿੱਚ, ਓਨਾ ਹੀ ਵੱਡਾ ਹੋ ਕੇ ਭਾਂਡਾ ਵਧੀਆ ਬਣੇਗਾ। ਨਹੀਂ ਤਾਂ ਉਹਨਾਂ ਮਾਵਾਂ ਨੂੰ ਪੁੱਛੋ ਜਿਨ੍ਹਾਂ ਦੇ ਜਵਾਕ ਅੱਜ ਹੱਥੋਂ ਬਾਹਰ ਹੋ ਚੁੱਕੇ ਨੇ ਤੇ ਉਹਨਾਂ ਨੂੰ ਮੋਰਲ ਵੈਲਿਊਜ਼ ਵੀ ਨਹੀਂ ਪਤਾ ਕਿ ਮਾਂ ਹੁੰਦੀ ਕੀ ਹੈ। ਵੱਡੇ ਹੋ ਕੇ ਬੱਚਿਆਂ ਨੂੰ ਸਾਰੇ ਦੋਸ਼ ਦਿੰਦੇ ਨੇ ਕਿ ਤੈਨੂੰ ਸ਼ਰਮ ਹੈ ਨਹੀਂ, ਅਸੀਂ ਤੇਰੇ ਮਾਂ-ਬਾਪ ਆ। ਉਹ ਕਹਿੰਦਾ ਕਾਹਦੀ ਸ਼ਰਮ, ਮੈਨੂੰ ਕਦੀ ਬਹਿ ਕੇ ਤੁਸੀਂ ਕਿਹਾ ਕਿ ਤੁਸੀਂ ਮੇਰੇ ਮਾਂ-ਬਾਪ, ਕਦੀ ਸਮਝਾਇਆ ਮੈਨੂੰ, ਕਦੀ ਮਾਂ ਹੋਣ ਦਾ ਫਰਜ਼ ਅਦਾ ਕੀਤਾ? ਜੇ ਕੀਤਾ ਵੀ ਹੈ, ਨਾਲ ਨਾਲ ਕਦੀ ਮੇਰੇ ਨਾਲ ਬਹਿ ਕੇ ਗੱਲ ਕੀਤੀ ਹੈ ਕਿ ਪੁੱਤ ਕੋਈ ਗੱਲ ਨਹੀਂ, ਇੰਨਾ ਪ੍ਰੈਸ਼ਰ ਨਾ ਲੈ, ਜੇ ਤੇਰਾ ਪੜ੍ਹਾਈ 'ਚ ਨਹੀਂ ਮਨ ਲੱਗ ਰਿਹਾ ਤੂੰ ਦੱਸ ਬੇਟਾ ਕੀ ਕਰਨਾ ਚਾਹੁੰਦਾ, ਆਪਾਂ ਉਹ ਕਰ ਲੈਂਦੇ। ਮਾਂ-ਬਾਪ ਸਾਰਾ ਦਿਨ ਇਹ ਸੋਚ ਕੇ ਭੱਜੀ ਜਾਂਦੇ ਨੇ ਅਸੀਂ ਬੱਚਿਆਂ ਲਈ ਕਰ ਰਹੇ ਹਾਂ, ਅਸੀਂ ਬੱਚਿਆਂ ਲਈ ਕਰ ਰਹੇ ਹਾਂ, ਅਸੀਂ ਬੱਚਿਆਂ ਲਈ ਕਰ ਰਹੇ ਹਾਂ, ਪਰ ਜੇ ਬੱਚੇ ਹੀ ਨਾ ਰਹੇ ਤਾਂ ਕਿਹਦੇ ਵਾਸਤੇ ਕਰੋਗੇ? ਪੇਰੈਂਟਸ ਆਪਣੇ ਬੱਚੇ ਦੇ ਪਹਿਲੇ ਹੀਰੋ ਹੋਣੇ ਚਾਹੀਦੇ ਨੇ। ਜਦੋਂ ਬੱਚੇ ਨੂੰ ਪੁੱਛਿਆ ਜਾਵੇ ਨਾ ਕਿਹਨੂੰ ਹੀਰੋ ਮੰਨਦਾ ਆਪਣਾ, ਤਾਂ ਉਹਦੀ ਜ਼ੁਬਾਨ ਤੇ ਉਹਦੀ ਮਾਂ ਦਾ ਜਾਂ ਉਹਦੇ ਬਾਪ ਦਾ ਨਾਮ ਆਉਣਾ ਚਾਹੀਦਾ, ਕਿਸੇ ਤੀਜੇ ਬੰਦੇ ਦਾ ਨਹੀਂ। ਪੇਰੈਂਟਸ ਨੂੰ ਆਪਣੀ ਟੀਚਰਸ ਦੀ ਇੱਜ਼ਤ ਕਰਨੀ ਸਿਖਾਉਣੀ ਚਾਹੀਦੀ ਹੈ, ਔਰ ਜੇ ਤੁਸੀਂ ਉਹਨੂੰ ਟੀਚਰ ਦੀ ਇੱਜ਼ਤ ਕਰਨੀ ਨਹੀਂ ਸਿਖਾਓਗੇ ਨਾ, ਫਿਰ ਉਹ ਬੱਚਾ ਭੁੱਲ ਜਾਓ ਕਦੀ ਤੁਹਾਡੀ ਵੀ ਇੱਜ਼ਤ ਕਰੇਗਾ। ਬਸ ਇਹ ਕੋਸ਼ਿਸ਼ ਕਰੋ ਕਿ ਤੁਹਾਡੇ ਬੱਚੇ ਇੱਕ ਚੰਗਾ ਇਨਸਾਨ ਬਣ ਜਾਣ। ਅਗਰ ਇੱਕ ਬੱਚਾ ਇੱਕ ਮਾਂ ਦੀ ਕਹਾਣੀ ਸੁਣਾਉਣ ਤੇ ਆਵੇ ਤਾਂ ਉਹਦੀ ਮਾਂ ਦੀ ਗਾਥਾ ਨਾ ਮੁੱਕੇ ਕਿ ਮੇਰੀ ਮਾਂ ਕਿਉਂ ਗ੍ਰੇਟ ਹੈ। ਬੱਚੇ ਨੂੰ ਹਰ ਗੱਲ ਤੇ ਚੀਕਣਾ ਹੱਲ ਨਹੀਂ ਹੈ। ਜੇ ਤੁਸੀਂ ਬੱਚੇ ਨੂੰ ਨਹੀਂ ਸੁਣੋਗੇ, ਬੱਚਾ ਬਾਹਰ ਸਹਾਰਾ ਲੱਭੇਗਾ। ਜੇ ਇੱਕ ਤੁਸੀਂ ਬੱਚੇ ਦੇ ਬੈਸਟ ਫਰੈਂਡ ਬਣ ਗਏ ਤਾਂ ਬੱਚੇ ਨੂੰ ਲੋੜ ਨਹੀਂ ਬਾਹਰ ਬੈਸਟ ਫਰੈਂਡ ਲੱਭਣ ਦੀ। ਤੁਸੀਂ ਲੜਨਾ ਘਰ ਦੇ ਵਿੱਚ ਤੇ ਫਿਰ ਇਹ ਕਹਿਣਾ ਕਿ ਤੁਸੀਂ ਤਾਂ ਬੱਚਿਆਂ ਲਈ ਕਰ ਰਹੇ ਹੋ, ਸੌਰੀ ਟੂ ਸੇ, ਤੁਸੀਂ ਸਿਰਫ ਆਪਣੀ ਈਗੋ ਸੈਟੀਸਫਾਈ ਕਰ ਰਹੇ ਹੋ, ਤੁਸੀਂ ਬੱਚਿਆਂ ਲਈ ਕੁਝ ਨਹੀਂ ਕਰ ਰਹੇ। ਮੈਂ ਆਪਣੀ ਮਦਰ ਨੂੰ ਹਮੇਸ਼ਾ ਇਹ ਗੱਲ ਕਹਿਣਾ ਹੁੰਦਾ ਕਿ ਜਿਵੇਂ ਮੇਰੀ ਚਾਚੀ ਹੈ ਨਾ ਘਰ 'ਚ, ਸਾਡੀ ਜੁਆਇੰਟ ਫੈਮਿਲੀ ਹੈ, ਤਾਂ ਮੈਂ ਆਪਣੀ ਮਾਂ ਨੂੰ ਕਹਿਣਾ ਹੁੰਦਾ ਕਿ ਮੈਨੂੰ ਇੱਕ ਫੁਲਕਾ ਘੱਟ ਦੇ ਦੀਂ, ਪਰ ਮੇਰੇ ਚਾਚੇ ਦੇ ਮੁੰਡੇ ਨੂੰ ਫੁਲਕਾ ਘੱਟ ਨਹੀਂ ਦੇਣਾ। ਮੇਰੀ ਥੋੜੀ ਹਾਈਟ ਛੋਟੀ ਹੈ, ਮੈਂ ਡਾਈਸ ਤੋਂ ਇੱਧਰ ਆ ਕੇ ਬੋਲ ਸਕਦਾ? ਮੈਂ ਲੁਕ ਜਾਊਂਗਾ, ਡਾਈਸ 'ਚ ਹੀ ਲੁਕ ਜਾਊਂਗਾ, ਮੈਂ ਡਾਈਸ 'ਚ ਹੀ ਲੁਕ ਜਾਊਂਗਾ। ਮੈਂ ਪਹਿਲਾਂ ਤਾਂ ਤੁਹਾਨੂੰ ਦੇਖ ਕੇ ਮੈਂ ਮੇਰੀ ਰੂਹ ਖੁਸ਼ ਹੋ ਗਈ। ਪਹਿਲਾਂ ਮੈਂ ਆਵਾਜ਼ ਤੇ ਜ਼ੋਰ ਲਾ ਰਿਹਾ ਸੀ, ਮੈਂ ਕਿਤੇ ਆਵਾਜ਼ ਸੁਣੀ ਹੈ, ਫਿਰ ਮੈਂ ਦੇਖਿਆ ਕਿ ਅਲਕਾ ਮੈਮ, ਮੇਰੀ ਮਦਰ ਦਾ ਵੀ ਨਾਮ ਅਲਕਾ ਹੈ ਤੇ ਮੈਮ ਦਾ ਨਾਮ ਵੀ ਅਲਕਾ ਹੈ। ਵੈਸੇ ਮੈਂ ਝੂਠੀ ਤਾਰੀਫ ਕਰਦਾ ਨਹੀਂ, ਪਰ ਇਹ ਵਾਕਈ ਮੇਰੇ ਸਾਰੇ ਟੀਚਰਾਂ ਚੋਂ ਇੱਕ ਐਸੇ ਟੀਚਰ ਸੀ ਜਿਹੜੇ ਕਹਿੰਦੇ ਸੀ ਕੁਝ ਕਰੇਗਾ। ਨਹੀਂ ਤਾਂ ਮੈਂ ਸੱਚੀ ਕਹਿ ਦੇਣਾ ਸੀ ਇੱਥੇ, ਮੈਮ ਆਪਨੇ ਬੋਲਾ ਥਾ ਇਸਕਾ ਕੁਝ ਨਹੀਂ ਬਣੇਗਾ, ਪਰ ਇਹ ਸੱਚੀ ਚ ਉਹ ਮੈਮ ਸੀਗੇ ਜਿਨ੍ਹਾਂ ਨੇ ਕਿਹਾ ਸੀ ਕਿ ਇਸਕਾ ਕੁਝ ਬਣੇਗਾ। ਪੜ੍ਹਾਈ 'ਚ ਤਾਂ ਮੈਂ ਪਤਾ ਹੀ ਹੈ ਮੈਡਮ ਨੂੰ ਮੈਂ ਕਿੱਦਾਂ ਦਾ ਸੀਗਾ, ਤੇ ਮੈਂ ਹੁਣੀ ਆਪਣੇ ਦੋਸਤ ਨਾਲ ਬੈਠਾ ਉੱਥੇ ਹੱਸ ਰਿਹਾ ਸੀਗਾ। ਮੈਂ ਕਦੀ ਸੋਚਿਆ ਸੀਗਾ ਕਿ ਐਨੂਅਲ ਫੰਕਸ਼ਨ ਤੇ ਅਸੀਂ ਬੈਨ ਹੁੰਦੇ ਸੀਗੇ ਤੇ ਅੱਜ ਚੀਫ ਗੈਸਟ ਬੁਲਾਇਆ ਗਿਆ ਇੱਥੇ। ਆਈ ਵਾਸ ਜਸਟ ਸ਼ੇਅਰਿੰਗ ਕਿ ਇੰਨੇ ਜੋਗੇ ਤਾਂ ਨਹੀਂ ਸੀਗੇ ਅਸੀਂ। ਤਾਂ ਮੀ ਐਂਡ my friend, ਅਸੀਂ ਥਰਡ ਕਲਾਸ ਤੋਂ ਇਕੱਠੇ ਹਾਂ। ਇੱਕ ਮੇਰਾ ਹੋਰ ਦੋਸਤ ਹੈ ਮੰਥਨ, ਉਹ ਆਇਆ ਨਹੀਂ ਮੇਰੇ ਨਾਲ। ਤੇ ਸੁਪਨਾ ਜਿਹਾ ਲੱਗਦਾ, ਐਂ ਲੱਗਦਾ ਕਿ ਜਿਵੇਂ ਕੱਲ ਰਾਤ ਸੁੱਤੇ ਸੀਗੇ ਨਲਾਇਕ ਜਿਹੇ ਬੱਚੇ ਬਣ ਕੇ, ਹੁਣ ਪਰਮਾਤਮਾ ਦੀ ਕਿਰਪਾ ਹੋਈ ਹੁਸ਼ਿਆਰ ਜਿਹਾ ਬੱਚਾ ਬਣ ਕੇ ਰੱਬ ਨੇ ਇੱਥੇ ਖੜਾਤਾ ਕਿ ਪ੍ਰੇਰਨਾ ਦਿਓ ਤੁਸੀਂ ਬੱਚਿਆਂ ਨੂੰ। ਸੁਪਨਾ ਜਿਹਾ ਲੱਗਦਾ, ਪਰ ਫਿਰ ਵੀ ਮੈਂ ਸਕੂਲ ਮੈਨੇਜਮੈਂਟ ਦਾ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਮੈਨੂੰ ਇਸ ਕਾਬਲ ਸਮਝਿਆ ਔਰ ਤੁਸੀਂ ਮੈਨੂੰ ਇਨਵਾਈਟ ਕੀਤਾ, ਕਿਉਂਕਿ ਇੱਜ਼ਤ ਲੈਣ ਵਾਲੇ ਤੋਂ ਵੱਡਾ ਹੁੰਦਾ ਇੱਜ਼ਤ ਦੇਣ ਵਾਲਾ। ਤਾਰੀਫ ਤਾਂ ਸਾਰੀ ਦੁਨੀਆ ਹੀ ਸੁਣਨਾ ਚਾਹੁੰਦੀ ਹੈ ਕਿ ਮੈਨੂੰ ਚੰਗਾ ਕਵੇ ਕੋਈ ਕਿ you dress so good, you look so good, you speak so good, ਪਰ ਇਹ ਬੋਲਣਾ ਕੌਣ ਚਾਹੁੰਦਾ ਹੈ?
ਇੱਜ਼ਤ ਲੈਣੀ ਤਾਂ ਸਾਰੇ ਚਾਹੁੰਦੇ ਨੇ, ਇੱਜ਼ਤ ਦੇਣੀ ਕੌਣ ਚਾਹੁੰਦਾ? ਤਾਂ ਇੱਜ਼ਤ ਦੇਣ ਵਾਲਾ ਹਮੇਸ਼ਾ ਵੱਡਾ ਹੁੰਦਾ। ਤਾਂ ਮੈਂ ਇੱਕ ਵਾਰੀ ਫੇਰ ਸਕੂਲ ਮੈਨੇਜਮੈਂਟ ਦਾ, ਟੀਚਰਸ ਦਾ ਬੜਾ ਦਿਲੋਂ ਸਤਿਕਾਰ ਕਰਦਾ ਕਿ ਮੈਨੂੰ ਦੋ ਤਿੰਨ ਦਿਨ ਤੋਂ ਰੈਗੂਲਰਲੀ ਉਹ ਪੁੱਛ ਰਹੇ ਨੇ ਕਿ ਤੁਸੀਂ ਆਉਂਗੇ, ਤਾਂ ਮੈਂ ਪ੍ਰੋਮਿਸ ਕਰ ਬੈਠਾ ਸੀ ਕਿ ਮੈਂ ਜ਼ਰੂਰ ਆਉਂਗਾ। ਆਲਦੋ ਮੈਂ ਹੁਣੀ ਸ਼ੋਅ 'ਚ ਸੀਗਾ ਆਪਣੇ, ਅਸੀਂ ਪੋਡਕਾਸਟ ਵੀ ਚਲਾਉਂਦੇ ਹਾਂ, ਉਹਦੇ 'ਚ ਸੀਗਾ, ਤੇ ਆਮ ਰੀਅਲੀ ਸੌਰੀ ਮੈਂ ਥੋੜ੍ਹਾ ਜਿਹਾ ਲੇਟ ਹੋ ਗਿਆ, ਪਰ ਫਿਰ ਵੀ ਮੈਂ ਦਿਲ ਦੀਆਂ ਗਹਿਰਾਈਆਂ 'ਚੋਂ ਬਹੁਤ ਧੰਨਵਾਦ ਕਰਦਾ ਤੁਹਾਡੇ ਸਾਰਿਆਂ ਦਾ ਹੱਥ ਜੋੜ ਕੇ ਕਿ ਇਸ ਨਿਮਾਣੇ ਨੂੰ ਮੈਂ ਡਿਜ਼ਰਵ ਨਹੀਂ ਕਰਦਾ ਇੰਨਾ ਪਿਆਰ ਜਿੰਨਾ ਮੈਨੂੰ ਪਿਆਰ ਸਤਿਕਾਰ ਮੇਰੀਆਂ ਮਾਵਾਂ ਭੈਣਾਂ ਵੱਲੋਂ, ਕਿਉਂਕਿ ਜਦੋਂ ਮੈਂ ਐਂਟਰ ਕਰਦਾ ਨਾ, ਮੈਂ ਤੁਹਾਡੇ ਫੇਸ ਐਕਸਪ੍ਰੈਸ਼ਨਸ ਤੋਂ ਪੜ੍ਹ ਲੈਂਦਾ ਕਿ ਤੁਸੀਂ ਮੇਰੇ ਬਾਰੇ ਅੰਦਰ ਕੀ ਸੋਚ ਰਹੇ ਹੋ। ਔਰ ਬੜੀ ਖੁਸ਼ੀ ਹੁੰਦੀ ਹੈ ਕਿ ਜਦੋਂ ਅਸੀਂ ਇੱਕ ਦੂਜੇ ਤੋਂ, ਤੁਸੀਂ ਮੇਰਾ ਨਾਮ ਜਾਣਦੇ ਹੋ, ਮੈਂ ਕਈ ਵਾਰੀ ਤੁਹਾਨੂੰ ਨਹੀਂ ਵੀ ਜਾਣਦਾ ਹੁੰਦਾ, ਪਰ ਮੈਂ ਫੀਲਿੰਗਸ ਵਾਈਬਸ ਫੜ ਲੈਂਦਾ ਕਿ ਇਹ ਮਾਂ ਇੰਨੇ ਚਾਅ ਨਾਲ ਵਿਚਾਰੀ ਕੋਲੋਂ ਤੁਰਿਆ ਵੀ ਨਹੀਂ ਜਾ ਰਿਹਾ ਤੇ ਉੱਠ ਕੇ ਮੈਨੂੰ ਜੱਫੀ ਪਾਉਣਾ ਚਾਹੁੰਦੀ ਹੈ ਤੇ ਮੈਨੂੰ ਕਿੰਨਾ ਪਿਆਰ ਕਰਦੀ ਹੋਏਗੀ ਇਹ ਮਾਂ। ਜਾਂ ਕੋਈ ਛੋਟੀ ਭੈਣ ਮੇਰੀ ਮੈਨੂੰ ਦੇਖ ਰਹੀ ਹੈ ਤਾਂ ਉਹਦੇ ਫੇਸ ਐਕਸਪ੍ਰੈਸ਼ਨਸ, ਉਹਦੀ ਬਾਡੀ ਲੈਂਗੁਏਜ ਦੱਸ ਦਿੰਦੀ ਹੈ ਕਿ ਉਹਦਾ ਵੱਸ ਨਹੀਂ ਚੱਲ ਰਿਹਾ, ਪਰ ਮੁਹੱਬਤ ਬਹੁਤ ਜ਼ਿਆਦਾ ਹੈ। ਤੇ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ, ਮੈਂ ਪਰਮਾਤਮਾ ਅੱਗੇ, ਉਸ ਅਕਾਲ ਪੁਰਖ ਅੱਗੇ ਇਹੀ ਹਮੇਸ਼ਾ ਅਰਦਾਸ ਕਰਦਾ ਕਿ ਮੇਰੀ ਔਕਾਤ ਨਹੀਂ ਸੀ ਇੰਨੀ, ਮੈਨੂੰ ਜਿੰਨਾ ਪਿਆਰ ਮਿਲ ਗਿਆ, ਪਰ ਫਿਰ ਵੀ ਇੱਜ਼ਤ ਦੇਣ ਵਾਲਾ ਵੱਡਾ ਹੁੰਦਾ। ਤੁਸੀਂ ਸਾਰੇ ਵੱਡੇ ਹੋ, ਤੁਸੀਂ ਸਾਰਿਆਂ ਨੇ ਮੈਨੂੰ ਇੰਨਾ ਇੱਜ਼ਤ ਮਾਣ ਦਿੱਤਾ ਔਰ ਮੈਨੂੰ ਸਕੂਲ ਦੀ ਮੈਨੇਜਮੈਂਟ ਨੇ ਬੁਲਾਇਆ ਇੱਥੇ, ਇਸ ਯੋਗ ਸਮਝਿਆ ਕਿ ਤੁਸੀਂ ਆਓ ਇੱਥੇ ਐਜ਼ ਅ ਚੀਫ ਗੈਸਟ। ਔਰ ਬੱਚੇ ਖਾਸ ਕਰ ਜੇ ਮੇਰੀ ਇਹ ਆਵਾਜ਼ ਸੁਣ ਰਹੇ ਨੇ ਤਾਂ ਮੇਰੀ ਉਹਨਾਂ ਨੂੰ ਵੀ ਬੇਨਤੀ ਹੈ ਕਿ ਮੈਨੂੰ ਕੋਈ ਬਹੁਤ ਵੱਡਾ ਸਕਾਲਰ ਜਾਂ ਕੋਈ ਗਿਆਨ ਦੇਣ ਵਾਲਾ ਨਾ ਸਮਝੋ, ਮੈਂ ਵੀ ਤੁਹਾਡੇ ਵਿੱਚੋਂ ਇੱਕ ਨਲਾਇਕ ਜਿਹਾ ਬੱਚਾ, ਘੱਟ ਪੜ੍ਹਾਈ ਕਰਨ ਵਾਲਾ, ਪੁਆਇੰਟਾਂ ਤੇ ਪਾਸ ਹੋਣ ਵਾਲਾ ਬੱਚਾ, ਸ਼ਰਾਰਤੀ ਬੱਚਾ, ਬਦਤਮੀਜ਼ ਬੱਚਾ ਨਹੀਂ, ਸ਼ਰਾਰਤੀ ਬੱਚਾ। ਮੇਰੀ ਮਦਰ ਕਹਿੰਦੇ ਹੁੰਦੇ ਕਿ ਬਦਤਮੀਜ਼ ਬੱਚਾ ਨਹੀਂ ਚੱਲਦਾ, ਸ਼ਰਾਰਤੀ ਬੱਚਾ ਚੱਲ ਜਾਂਦਾ। ਬਦਤਮੀਜ਼ ਬੱਚਾ ਉਹ ਹੁੰਦਾ ਜਿਹੜਾ ਟੀਚਰ ਨਾਲ ਡਿਸਰਿਸਪੈਕਟ ਕਰਦਾ ਹੈ, ਆਪਣੇ ਘਰੋਂ ਜੋ ਸਿੱਖ ਕੇ ਆਉਂਦਾ ਪੈਸਿਆਂ ਦੀ ਧੌਂਸ ਕਿ ਤੂੰ ਕੌਣ ਕੀ ਕਰ ਲੇਂਗੀ, ਮਤਲਬ ਉਹ ਘਰੋਂ ਘਰੋਂ ਹੀ ਬੱਚਾ ਸਿੱਖਦਾ। ਤਾਂ ਮੇਰੀ ਪੇਰੈਂਟਸ ਟੀਚਰ ਮੀਟਿੰਗ ਤੇ ਕਦੀ ਮੇਰੇ ਮੰਮੀ ਪਾਪਾ ਨੇ ਆ ਕੇ ਮੇਰੀ ਸਾਰ ਨਹੀਂ ਲਈ। ਜੇ ਕਿਤੇ ਟੀਚਰ ਕਹਿ ਵੀ ਦਿੰਦੇ ਸੀ ਬੱਚਾ ਨਲਾਇਕ ਹੈ ਤਾਂ ਪਾਪਾ ਨੇ ਕਹਿਣਾ ਲਾਓ ਦੋ ਹੋਰ ਲਾਓ ਇਹਦੇ। ਅੱਜ ਕੱਲ੍ਹ ਰਿਵਾਜ ਬਦਲ ਗਿਆ, ਅੱਜ ਕੱਲ੍ਹ ਸਕੂਲ ਕੋਲ ਆ ਜਾਂਦੇ ਨੇ ਪੇਰੈਂਟਸ ਕਿ ਮੇਰੇ ਬੱਚੇ ਨੂੰ ਹੱਥ ਕਿਵੇਂ ਲਾਇਆ। ਉਹ ਕਹਿੰਦੇ ਭਾਈ ਤੇਰਾ ਬੱਚਾ ਭਾਵੇਂ ਇਹਨੂੰ ਫੁੱਲਾਂ ਤੇ ਰੱਖ। ਬੱਚਾ ਇੱਕ ਕੱਚੇ ਭਾਂਡੇ ਵਾਂਗੂ ਹੁੰਦਾ, ਇਹ ਜਿੰਨਾ ਤਰਾਸ਼ਿਆ ਜਾਊਗਾ ਬਚਪਨ ਦੇ ਵਿੱਚ ਓਨਾ ਹੀ ਵੱਡਾ ਹੋ ਕੇ ਭਾਂਡਾ ਵਧੀਆ ਬਣੇਗਾ। ਨਹੀਂ ਤਾਂ ਉਹਨਾਂ ਮਾਵਾਂ ਨੂੰ ਪੁੱਛੋ ਜਿਨ੍ਹਾਂ ਦੇ ਜਵਾਕ ਅੱਜ ਹੱਥੋਂ ਬਾਹਰ ਹੋ ਚੁੱਕੇ ਨੇ ਤੇ ਉਹਨਾਂ ਨੂੰ ਮੋਰਲ ਵੈਲਿਊਜ਼ ਵੀ ਨਹੀਂ ਪਤਾ ਕਿ ਮਾਂ ਹੁੰਦੀ ਕੀ ਹੈ। ਕੋਈ ਸਮਝਾ ਹੀ ਨਹੀਂ ਪਾਇਆ ਬਿਠਾ ਕੇ ਕਿ ਮਾਂ ਹੁੰਦੀ ਕੀ ਹੈ। ਵੱਡੇ ਹੋ ਕੇ ਬੱਚਿਆਂ ਨੂੰ ਸਾਰੇ ਦੋਸ਼ ਦਿੰਦੇ ਨੇ ਕਿ ਤੈਨੂੰ ਸ਼ਰਮ ਹੈ ਨਹੀਂ, ਅਸੀਂ ਤੇਰੇ ਮਾਂ-ਬਾਪ ਹਾਂ। ਉਹ ਕਹਿੰਦਾ ਕਾਹਦੀ ਸ਼ਰਮ, ਮੈਨੂੰ ਕਦੀ ਬਹਿ ਕੇ ਤੁਸੀਂ ਕਿਹਾ ਕਿ ਤੁਸੀਂ ਮੇਰੇ ਮਾਂ-ਬਾਪ, ਕਦੀ ਸਮਝਾਇਆ ਮੈਨੂੰ, ਕਦੀ ਮਾਂ ਹੋਣ ਦਾ ਫਰਜ਼ ਅਦਾ ਕੀਤਾ? ਜੇ ਕੀਤਾ ਵੀ ਹੈ, ਨਾਲ ਨਾਲ ਕਦੀ ਮੇਰੇ ਨਾਲ ਬਹਿ ਕੇ ਗੱਲ ਕੀਤੀ ਹੈ ਕਿ ਪੁੱਤ ਕੋਈ ਗੱਲ ਨਹੀਂ, ਇੰਨਾ ਪ੍ਰੈਸ਼ਰ ਨਾ ਲੈ, ਜੇ ਤੇਰਾ ਪੜ੍ਹਾਈ 'ਚ ਨਹੀਂ ਮਨ ਲੱਗ ਰਿਹਾ ਤੂੰ ਦੱਸ ਬੇਟਾ ਕੀ ਕਰਨਾ ਚਾਹੁੰਦਾ, ਆਪਾਂ ਉਹ ਕਰ ਲੈਂਦੇ। ਨੰਬਰਾਂ ਦੇ ਪਿੱਛੇ ਭਜਾ ਦਿੰਦੇ ਹਾਂ ਆਪਾਂ, ਉਸ ਚੱਕਰ ਦੇ ਵਿੱਚ ਬੱਚੇ ਨਾ ਕਿਸੇ ਨਾਲ ਸ਼ੇਅਰ ਕਰ ਪਾਉਂਦੇ ਨੇ, ਮੈਂਟਲ ਇਲਨੈਸ ਦੇ ਸ਼ਿਕਾਰ ਹੋ ਜਾਂਦੇ ਨੇ। ਮਾਂ-ਬਾਪ ਸਾਰਾ ਦਿਨ ਇਹ ਸੋਚ ਕੇ ਭੱਜੀ ਜਾਂਦੇ ਨੇ ਅਸੀਂ ਬੱਚਿਆਂ ਲਈ ਕਰ ਰਹੇ ਹਾਂ, ਅਸੀਂ ਬੱਚਿਆਂ ਲਈ ਕਰ ਰਹੇ ਹਾਂ, ਅਸੀਂ ਬੱਚਿਆਂ ਲਈ ਕਰ ਰਹੇ ਹਾਂ, ਪਰ ਜੇ ਬੱਚੇ ਹੀ ਨਾ ਰਹੇ ਤਾਂ ਕਿਹਦੇ ਵਾਸਤੇ ਕਰੋਗੇ?
ਬਾਰਾਂ ਘੰਟੇ, ਚੌਵੀ ਘੰਟੇ ਵੀ ਕੰਮ ਕਰਨ ਤੋਂ ਬਾਅਦ ਜੇ ਤੁਹਾਡੇ ਘਰ ਦੇ ਵਿੱਚ ਖੁਸ਼ੀ ਨਹੀਂ ਨਾ ਹੈਗੀ, ਤਾਂ ਮੈਨੂੰ ਲੱਗਦਾ ਕਿ ਕੋਈ ਫਾਇਦਾ ਨਹੀਂ ਕੰਮ ਕਰਨ ਦਾ। ਇਸ ਤੋਂ ਵਧੀਆ ਤਾਂ ਆਪਣੇ ਬੱਚੇ ਨਾਲ ਰੋਜ਼ ਇੱਕ ਘੰਟਾ ਸਪੈਂਡ ਕਰੋ, ਇਕੱਲੇ ਜਾਓ ਉਹਦੇ ਨਾਲ, ਉਹਨੂੰ ਪੁੱਛੋ, ਪੁੱਤਰ ਠੀਕ ਹੈ, ਕੋਈ ਬੋਝ ਤਾਂ ਨਹੀਂ ਤੈਨੂੰ, ਕੋਈ ਤੇਰੇ ਕੋਲ ਗੱਲ ਤਾਂ ਨਹੀਂ ਸ਼ੇਅਰ ਕਰਨ ਵਾਲੀ। ਪੇਰੈਂਟਸ ਆਪਣੇ ਬੱਚੇ ਦੇ ਪਹਿਲੇ ਹੀਰੋ ਹੋਣੇ ਚਾਹੀਦੇ ਨੇ। ਬੱਚਾ ਜਦੋਂ ਬੱਚੇ ਨੂੰ ਪੁੱਛਿਆ ਜਾਵੇ ਨਾ, ਤੂੰ ਕਿਹਨੂੰ ਆਈਡਲ ਮੰਨਦਾ ਆਪਣਾ, ਤੂੰ ਕਿਹਦਾ ਹੀਰੋ ਹੈ, ਕਿਹਨੂੰ ਹੀਰੋ ਮੰਨਦਾ ਆਪਣਾ, ਤਾਂ ਉਹਦੀ ਜ਼ੁਬਾਨ ਤੇ ਉਹਦੀ ਮਾਂ ਦਾ ਜਾਂ ਉਹਦੇ ਬਾਪ ਦਾ ਨਾਮ ਆਉਣਾ ਚਾਹੀਦਾ, ਕਿਸੇ ਤੀਜੇ ਬੰਦੇ ਦਾ ਨਹੀਂ। ਬਿਲਕੁਲ ਸ਼ਰਮ ਵਾਲੀ ਗੱਲ ਹੈ ਕਿ ਜੇ ਇੱਕ ਬਾਪ ਆਪਣੇ ਬੱਚੇ ਦੀ ਜ਼ਿੰਦਗੀ ਦੇ ਵਿੱਚ ਉਹਦਾ ਆਈਡਲ ਨਾ ਬਣ ਪਾਇਆ। ਆਪਸ ਦੇ ਵਿੱਚ ਲੜਨਾ, ਬਦਸਲੂਕੀ ਕਰਨੀ ਬੱਚਿਆਂ ਦੇ ਮੂਹਰੇ, ਤੇ ਜੇ ਇੱਕ ਹਸਬੈਂਡ ਆਪਣੀ ਮਾਂ, ਆਪਣੀ ਵਾਈਫ ਦੀ ਇੱਜ਼ਤ ਨਹੀਂ ਕਰ ਸਕਦਾ ਤਾਂ ਬੱਚਾ ਕੀ ਕਰੇਗਾ? ਉਹ ਵੀ ਤੂੰ ਤੜਾਕੀ ਕਰੇਗਾ। ਜੇ ਇੱਕ ਬਾਪ ਆਪਣੀ ਆਪਣੀ ਵਾਈਫ ਨੂੰ ਗਾਲ ਕੱਢ ਕੇ ਬੁਲਾ ਰਿਹਾ ਜਾਂ ਇੱਕ ਵਾਈਫ ਆਪਣੇ ਹਸਬੈਂਡ ਨਾਲ ਲੜ ਰਹੀ ਹੈ, ਤਾਂ ਬੱਚੇ ਦਾ ਤਾਂ ਭੁੱਲ ਹੀ ਜਾਓ। ਅਕਸਰ ਸੁਣ ਕੇ ਮੈਂ ਵੱਡਾ ਹੋਇਆ ਕਿ ਮਾਵਾਂ ਨੇ ਜਿਹੜੀਆਂ ਉਹ ਬੱਚਿਆਂ ਦੇ ਕੰਪਰੋਮਾਈਜ਼ ਲਈ ਸਾਰੀ ਜ਼ਿੰਦਗੀ ਆਪਣਾ ਰਿਲੇਸ਼ਨ ਠੀਕ ਰੱਖਦੀਆਂ ਨੇ ਕਿ ਸਾਡੇ ਬੱਚੇ ਵੱਡੇ ਹੋ ਗਏ, ਸਾਡੇ ਬੱਚੇ ਵੱਡੇ ਹੋ ਗਏ। ਪਰ ਜੇ ਉਹ ਬੱਚਿਆਂ ਨੇ ਤੁਹਾਨੂੰ ਵੱਡੇ ਹੋ ਕੇ ਨਾ ਪੁੱਛਿਆ ਤਾਂ ਫਿਰ ਕੀ ਫਾਇਦਾ? ਅਸੀਂ ਇੱਕ ਛੋਟੀ ਜਿਹੀ ਐਨਜੀਓ ਚਲਾਉਂਦੇ ਹਾਂ, Ek Zaria ਫਾਊਂਡੇਸ਼ਨ, ਤੇ ਉਹਦੇ ਵਿੱਚ ਮੈਡੀਕਲੀ ਫੀਲਡ ਦੇ ਵਿੱਚ ਅਸੀਂ ਕੋਸ਼ਿਸ਼ ਕਰ ਰਹੇ ਹਾਂ ਹੈਲਪ ਕਰਨ ਦੀ ਕਿ ਪੂਰੇ ਭਾਰਤ ਦੇ ਵਿੱਚ ਜਾਂ ਪੂਰੇ ਇੰਡੀਆ ਦੇ ਵਿੱਚ ਕਿਸੇ ਨੂੰ ਵੀ ਕੋਈ ਮੈਡੀਕਲੀ ਪ੍ਰੋਬਲਮ ਹੈ, ਅਸੀਂ ਉਹਦੀ ਹੈਲਪ ਕਰ ਸਕੀਏ। ਤਾਂ ਪਿਛਲੇ ਦਸ ਸਾਲਾਂ ਤੋਂ ਪਰਮਾਤਮਾ ਸਾਡੇ ਕੋਲੇ ਸੇਵਾ ਲੈ ਰਹੇ ਨੇ, ਜਿਹਦੇ ਵਿੱਚ ਤਕਰੀਬਨ ਸਵਾ ਤਿੰਨ ਲੱਖ ਪੇਸ਼ੈਂਟਸ ਦੀ ਮੈਡੀਕਲੀ ਹੈਲਪ ਹੋ ਚੁੱਕੀ ਹੈ। ਬਹੁਤ ਲੋਕ ਜਿਹੜੇ ਸੇਵਾ ਕਰ ਚੁੱਕੇ ਨੇ। ਸਾਨੂੰ ਤਾਂ ਸਿਰਫ ਇੱਕ ਉਹ ਹਿਸਾਬ ਹੈ ਕਿ ਕਰਤੇ ਹੋ ਤੁਮ ਕਨਈਆ ਔਰ ਮੇਰਾ ਨਾਮ ਹੋ ਰਹਾ ਹੈ, ਕਰ ਕਰਾਉਣ ਵਾਲਾ ਉਹ ਸਾਰਾ ਕੁਝ ਆਪ ਹੀ ਹੈ। ਸਾਨੂੰ ਤਾਂ ਬਸ ਕ੍ਰੈਡਿਟ ਦੇਣ ਨੂੰ ਰੱਖਿਆ ਹੋਇਆ ਨੇ ਕਿ ਚੱਲ ਜਾ ਕੇ ਤੂੰ ਸ਼ਾਬਾਸ਼ੀ ਲੈ ਲੈ, ਕਰਨ ਵਾਲਾ ਉਹ ਆਪ ਹੀ ਹੈ। ਅੱਜ ਕੱਲ੍ਹ ਸਾਡੇ ਵਿੱਚ ਇੰਨੀ ਜੈਲਸੀ, ਇੰਨੀ ਈਰਖਾ ਭਰੀ ਗਈ ਹੈ ਕਿ ਅੱਜ ਕੱਲ੍ਹ ਇਨਸਾਨ ਕੋਲ ਵਕਤ ਹੀ ਹੈ ਨਹੀਂ, ਖਾਸ ਕਰ ਕਿਸੇ ਨੂੰ ਮੁਹੱਬਤ ਕਰਨ ਲਈ ਵਕਤ ਹੈ ਨਹੀਂ। ਪਰ ਮੈਨੂੰ ਬੜੀ ਦਿਲ ਨੂੰ ਸਕੂਨ ਮਿਲਿਆ ਅੱਜ ਕਿ ਅੱਜ ਐਨੂਅਲ ਫੰਕਸ਼ਨ ਤੇ ਤੁਸੀਂ ਸਾਰੇ ਪੇਰੈਂਟਸ ਆਪਣੇ ਬੱਚਿਆਂ ਨੂੰ ਦੇਖਣ ਲਈ ਇੱਥੇ ਆਏ ਹੋ। ਮੈਂ ਦੋ ਤਿੰਨ ਦਿਨ ਪਹਿਲਾਂ ਵੀ, ਕਿਉਂਕਿ ਹੁਣ ਐਨੂਅਲ ਫੰਕਸ਼ਨਸ ਦਾ ਦੌਰ ਚੱਲ ਰਿਹਾ ਹੈ, ਤਾਂ ਮੈਂ ਬਹੁਤੇ ਸਕੂਲਾਂ ਦੇ ਵਿੱਚ ਜਾ ਵੀ ਨਹੀਂ ਪਾਉਂਦਾ, ਕਿਉਂਕਿ ਇੱਕ ਤਾਂ ਮੈਂ ਆਉਣ ਦੇ ਕੋਈ ਪੈਸੇ ਨਹੀਂ ਲੈਂਦਾ, ਤੇ ਜਿਹੜੇ ਦੂਜੇ ਸ਼ਹਿਰਾਂ ਦੇ ਵਿੱਚ ਮੈਨੂੰ ਇਨਵੀਟੇਸ਼ਨ ਆਉਂਦੇ ਨੇ, ਮੇਰੇ ਕੋਲ ਟਰੈਵਲਿੰਗ ਨਹੀਂ ਹੁੰਦੀ ਇੰਨੀ। ਤਾਂ ਫਿਰ ਨੇੜੇ ਤੇੜੇ ਕੋਈ ਸਿਚੁਏਸ਼ਨ ਦੇ ਹਿਸਾਬ ਨਾਲ ਅਗਰ ਕੋਈ ਪ੍ਰੋਗਰਾਮ ਮੈਨੂੰ ਲੱਗੇ ਤਾਂ ਮੈਂ ਪਹੁੰਚ ਜਾਂਦਾ, ਪਰ ਬਹੁਤੇ ਪ੍ਰੋਗਰਾਮਾਂ ਤੇ ਮੈਂ ਨਹੀਂ ਪਹੁੰਚ ਪਾਉਂਦਾ। ਪਰ ਮੈਨੂੰ ਖੁਸ਼ੀ ਹੁੰਦੀ ਹੈ ਕਿ ਮੇਰੀ ਮਾਂ ਨੇ ਮੈਨੂੰ ਕਦੀ ਜ਼ੋਰ ਨਹੀਂ ਲਾਇਆ ਤੂੰ ਡਾਕਟਰ ਬਣਨਾ ਹੈ, ਤੂੰ ਬਿਜ਼ਨਸਮੈਨ ਬਣਨਾ ਹੈ। ਬਸ ਮੇਰੀ ਮਾਂ ਹਮੇਸ਼ਾ ਇੱਕੋ ਗੱਲ ਕਹਿੰਦੀ ਹੈ ਕਿ ਪੁੱਤ ਜ਼ਿੰਦਗੀ ਜੀ ਲੈ। ਕੋਈ ਜ਼ਿੰਦਗੀ ਅਸੀਂ ਕੁਝ ਬਣਨ ਨਹੀਂ ਆਏ, ਅਸੀਂ ਕੋਈ ਮੁਕਾਮ ਪਾਣ ਨਹੀਂ ਆਏ, ਇਹ ਸਫ਼ਰ ਹੈ, ਜ਼ਿੰਦਗੀ ਸਫ਼ਰ ਹੈ। ਔਰ ਮੇਰੇ ਨਾਲੋਂ ਤੁਸੀਂ ਬਹੁਤ ਵਧੀਆ ਜਾਣੂ ਹੋ ਕਿ ਇਹ ਸਫ਼ਰ ਛੱਡ ਕੇ ਵਿਚਕਾਰ ਕਿਸੇ ਨੂੰ ਵੀ ਛੱਡਣਾ ਪੈ ਜਾ ਸਕਦਾ ਔਰ ਇਹ ਭਰੀ ਮਹਿਫਲ ਛੱਡ ਕੇ ਹੀ ਜਾਣਾ ਪੈਣਾ। ਕਦੀ ਵੀ ਪਰਮਾਤਮਾ ਇਹ ਨਹੀਂ ਕਹਿੰਦਾ ਕਿ ਲੈ ਨਿਬੇੜ ਲਾ ਆਪਣੇ ਕੰਮ, ਤੇਰੇ ਕੋਲ ਦਸ ਕੁ ਦਿਨ ਹੈਗੇ ਨੇ। ਉਹ ਤਾਂ ਰੱਖੇ ਰਖਾਏ ਕੰਮ ਸਭ ਖੜੇ ਪੈਰ ਰਹਿ ਜਾਂਦੇ ਨੇ ਤੇ ਚਲੋ ਬੁਲਾਵਾ ਆਇਆ ਹੈ ਬਸ।
ਔਰ ਮੈਂ ਇੰਨਾ ਵੱਡਾ ਵੀ ਨਹੀਂ ਹੈਗਾ ਕਿ ਤੁਹਾਨੂੰ ਮੈਂ ਕਹਾਂ ਕਿ ਤੁਸੀਂ ਜੀ ਲਾਓ ਆਪਣੀ ਸੋਨੇ ਦੀ ਚੈਨੀਆਂ ਤੇ ਮੇਰੇ ਅੱਗੇ ਚੜ੍ਹਾ ਦਿਓ। ਨਾ, ਆਪਣੀਆਂ ਚੈਨੀਆਂ ਸਾਂਭੋ, ਪਰ ਨਾਲ ਨਾਲ ਆਪਣੇ ਬੱਚਿਆਂ ਦੇ ਨਾਲ ਨਾਲ ਹੋਰ ਬੱਚੇ ਜਿਹੜੀ ਸਾਡੀ ਸੁਸਾਇਟੀ ਦੇ ਵਿੱਚ ਨਹੀਂ ਪੜ੍ਹ ਸਕਦੇ ਜਾਂ ਜਿਨ੍ਹਾਂ ਕੋਲ ਇੰਨੇ ਰਿਸੋਰਸਿਸ ਨਹੀਂ ਹੈ, ਉਹਨਾਂ ਦੇ ਜ਼ਰੂਰ ਵੈਲ ਵਿਸ਼ਰ ਬਣਨ ਦੀ ਕੋਸ਼ਿਸ਼ ਕਰੋ। ਸਾਡੇ ਸਮਾਜ 'ਚ ਬਹੁਤ ਚੀਜ਼ਾਂ ਐਸੀਆਂ ਨੇ ਜਿਨ੍ਹਾਂ 'ਚ ਸਾਨੂੰ ਮਦਦ ਕਰਨ ਦੀ ਲੋੜ ਹੈ। ਜੇ ਆਪਾਂ ਦੇਖ ਰਹੇ ਹਾਂ ਕਿ ਇੱਕ ਲੋੜਵੰਦ ਪਰਿਵਾਰ ਦਾ ਬੱਚਾ ਨਹੀਂ ਪੜ੍ਹ ਸਕਦਾ, ਤਾਂ ਆਪਣੇ ਬੱਚੇ ਨੂੰ ਇੱਕ ਮੋਰਲ ਵੈਲਿਊ ਦੇ ਨਾਲ ਨਾਲ ਸਿਖਾਈਏ ਕਿ ਦੇਖ, ਪਰਮਾਤਮਾ ਨੇ ਸਾਨੂੰ ਪਰਿਵਾਰ ਐਸਾ ਦਿੱਤਾ ਕਿ ਅਸੀਂ ਦੀਵਾਲੀ ਤੇ ਪੰਜ ਹਜ਼ਾਰ ਦੇ ਪਟਾਕੇ ਵੀ ਫੂਕ ਦਿੰਦੇ ਹਾਂ, ਸਾਨੂੰ ਫਰਕ ਨਹੀਂ ਪੈਂਦਾ, ਪਰ ਇੱਕ ਉਹ ਬੱਚਾ ਜਿਹੜਾ ਪੜ੍ਹਾਈ ਤੋਂ ਵੀ ਬੈਠਾ ਹੈ। ਸਭ ਤੋਂ ਪਹਿਲਾਂ ਤਾਂ ਸਾਨੂੰ ਪੇਰੈਂਟਸ ਨੂੰ ਆਪਣੀ ਟੀਚਰਸ ਦੀ ਇੱਜ਼ਤ ਕਰਨੀ ਸਿਖਾਉਣੀ ਚਾਹੀਦੀ ਹੈ। ਤੁਹਾਨੂੰ ਕੀ ਲੱਗਦਾ ਕਿ ਸਕੂਲ ਟੀਚਰ ਸਿਰਫ ਇੱਕ ਇਹ ਪੈਸੇ ਕਮਾਉਣ ਦਾ ਜ਼ਰੀਆ? ਮੈਨੂੰ ਵੀ ਲੱਗਦਾ ਹੁੰਦਾ ਸੀ ਜਦੋਂ ਮੈਂ ਸਕੂਲ ਪੜ੍ਹਦਾ ਸੀ ਨਾ, ਮੈਂ ਕਿਹਾ ਸਾਡੇ ਡਾਇਰੈਕਟਰ ਸਾਹਿਬ ਕੋਲ ਬਹੁਤ ਪੈਸਾ, ਅਸੀਂ ਮਲਟੀਪਲਾਈ ਵੀ ਕਰੀ ਜਾਣਾ, ਇੰਨੇ ਬੱਚੇ, ਇੰਨੀ fees, oh my God, so much money. ਪਰ ਹੁਣ ਪਤਾ ਲੱਗਦਾ ਕਿ ਅਸੀਂ ਘੁਮਿਆਰ ਦੇ ਹੱਥਾਂ 'ਚ ਹਾਂ। ਟੀਚਰ ਸਿਰਫ ਇੱਕ ਤਨਖਾਹੀਆ ਨਹੀਂ ਹੈ, ਇੱਕ ਸੈਲਰੀ ਬੇਸਡ EMPLOYEE ਨਹੀਂ ਹੈ। ਇੱਕ ਟੀਚਰ ਕੋਲ ਤੁਹਾਡਾ ਬੱਚਾ ਤੁਹਾਡੇ ਨਾਲੋਂ ਵੱਧ ਸਮਾਂ ਬਿਤਾਉਂਦਾ ਹੈ, ਇਹ ਗੱਲ ਯਾਦ ਰੱਖਿਆ ਕਰੋ। ਔਰ ਜੇ ਤੁਸੀਂ ਉਹਨੂੰ ਟੀਚਰ ਦੀ ਇੱਜ਼ਤ ਕਰਨੀ ਨਹੀਂ ਸਿਖਾਓਗੇ ਨਾ, ਫਿਰ ਉਹ ਬੱਚਾ ਭੁੱਲ ਜਾਓ ਕਦੀ ਤੁਹਾਡੀ ਵੀ ਇੱਜ਼ਤ ਕਰੇਗਾ। ਔਰ ਹਮੇਸ਼ਾ ਆਪਣੇ ਟੀਚਰ ਨੂੰ ਇਹ ਕਹੋ ਕਿ ਸਾਡਾ ਪੁੱਤ ਚੰਗਾ ਇਨਸਾਨ ਬਣਾਉਣ ਵੱਲ ਜ਼ੋਰ ਲਾਇਓ, ਇਹਨੂੰ ਨੰਬਰਾਂ ਦੀ ਰੇਸ 'ਚ ਨਾ ਲਾਇਓ। ਨੰਬਰ ਚਾਰ ਘੱਟ ਵੀ ਆਣਗੇ ਕੋਈ ਗੱਲ ਨਹੀਂ, ਮੇਰਾ ਬੱਚਾ ਸੈਕਿੰਡ ਵੀ ਆਏਗਾ ਕੋਈ ਪ੍ਰੋਬਲਮ ਨਹੀਂ, ਆ ਫਸਟ ਵਾਲਾ ਪ੍ਰੈਸ਼ਰ ਨਾ ਦਿਓ ਯਾਰ ਮੇਰੇ ਬੱਚੇ ਨੂੰ। ਇੱਥੇ ਹਰ ਬੱਚਾ ਅਲੱਗ ਹੈ ਔਰ ਇਹਦੀ ਸਭ ਤੋਂ ਵੱਡੀ ਐਗਜ਼ਾਮਪਲ ਹੈ ਸਾਡੀ ਕੁਦਰਤ, ਨੇਚਰ। ਹੁਣ ਤੁਸੀਂ ਮੱਛਲੀ ਨੂੰ ਕਹੋ ਕਿ ਤੂੰ ਬਾਂਦਰ ਵਾਂਗੂ ਪੇੜ ਤੇ ਚੜ੍ਹ, ਤਾਂ ਉਹ ਤਾਂ ਡਿਪਰੈਸ਼ਨ 'ਚ ਹੀ ਜਾਏਗੀ ਨਾ। ਤੇ ਬਾਂਦਰ ਨੂੰ ਕਹੋ ਤੁਸੀਂ ਪਾਣੀ 'ਚ ਮਛਲੀ ਵਾਂਗੂ ਤੈਰ ਕੇ ਦਿਖਾ, ਤੇ ਉਹ ਵੀ ਸੁਸਾਈਡ ਕਰਨ ਹੀ ਜਾਏਗਾ ਨਾ। ਉਵੇਂ ਹੀ ਹਰ ਇੱਕ ਬੱਚੇ ਦੀ ਆਪਣੀ ਆਪਣੀ ਉਹਦੀ ਇੱਕ ਲਾਈਨ ਹੈ, ਉਹ ਜ਼ਿੰਦਗੀ 'ਚ ਕੀ ਬਣਨਾ ਚਾਹੁੰਦਾ। ਬਸ ਇਹ ਕੋਸ਼ਿਸ਼ ਕਰੋ ਕਿ ਤੁਹਾਡੇ ਬੱਚੇ ਇੱਕ ਚੰਗਾ ਇਨਸਾਨ ਬਣ ਜਾਣ। ਹੋਰ ਮੈਂ ਬਹੁਤੀ ਉਮੀਦ ਨਹੀਂ ਕਰਦਾ। ਹੋ ਸਕਦਾ ਤੁਸੀਂ ਆਪਣੇ ਬੱਚਿਆਂ ਲਈ ਬਹੁਤ ਕਰ ਰਹੇ ਹੋ, ਕੋਈ ਬਾਪ ਦੋ ਕਰੋੜ ਛੱਡ ਦੇਗਾ ਆਪਣੇ ਬੱਚਿਆਂ ਵਾਸਤੇ, ਜਾਣਾ ਤਾਂ ਸਭ ਨੇ ਹੈ। ਇਹ ਭਾਵੇਂ ਮੈਂ ਉਨੱਤੀ ਸਾਲ ਦੀ ਉਮਰ 'ਚ ਸੋਚ ਲਵਾਂ ਜਾਂ ਸਤਾਰਾਂ ਸਾਲ ਦੀ ਉਮਰ 'ਚ ਇਹ ਮੈਂ ਕਰ ਲਵਾਂ ਕਿ ਹਾਂ ਇੱਕ ਦਿਨ ਦੁਨੀਆ 'ਚੋਂ ਜਾਣਾ ਹੈ, ਇਹ ਕਾਲਾ ਸੱਚ ਹੈ, ਇਹ ਹਾਰਸ਼ ਟਰੁੱਥ ਹੈ, ਜਾਣਾ ਹੈ। ਕੀ ਮੈਂ ਆਪਣੇ ਬੱਚਿਆਂ ਜੋਗੇ ਸਿਰਫ ਮੈਂ ਇੱਕ ਨੰਬਰ ਛੱਡ ਕੇ ਜਾਣੇ ਨੇ ਬੈਂਕ ਦੇ ਵਿੱਚ ਕਿ ਮੈਂ ਆਪਣੇ ਮੁੰਡੇ ਵਾਸਤੇ ਪੰਜ ਕਰੋੜ ਰੁਪਏ ਦੀ ਐਫ ਡੀ ਛੱਡ ਕੇ ਜਾਊਂਗਾ, ਮੈਂ ਆਪਣੀ ਧੀ ਵਾਸਤੇ ਦੋ ਕਰੋੜ ਦੀ ਐਫ ਡੀ ਕਰਾ ਕੇ ਜਾਊਂਗਾ? ਇਸ ਤੋਂ ਅੱਗੇ ਵੀ ਵਧੀਆ ਮੈਂ ਆਪਣੇ ਬੱਚੇ ਨੂੰ ਇੱਕ ਚੰਗਾ ਇਨਸਾਨ ਬਣਾ ਕੇ ਜਾਊਂਗਾ ਕਿ ਉਹ ਮੈਨੂੰ ਯਾਦ ਕਰੇ ਕਿ ਦੁਨੀਆ ਦੇ ਬਹੁਤ ਬਾਪ ਨੇ, ਬਹੁਤ ਮਾਂ ਨੇ, ਪਰ ਮੇਰੀ ਮਾਂ ਵਰਗੀ ਕੋਈ ਮਾਂ ਨਹੀਂ। ਅਗਰ ਇੱਕ ਬੱਚਾ ਇੱਕ ਮਾਂ ਦੀ ਕਹਾਣੀ ਸੁਣਾਉਣ ਤੇ ਆਵੇ ਤਾਂ ਉਹਦੀ ਮਾਂ ਦੀ ਗਾਥਾ ਨਾ ਮੁੱਕੇ ਕਿ ਮੇਰੀ ਮਾਂ ਕਿਉਂ ਗ੍ਰੇਟ ਹੈ, ਮੇਰਾ ਬਾਪ ਕਿਉਂ ਗ੍ਰੇਟ ਹੈ। ਪਰ ਅੱਜ ਕੀ ਤੁਹਾਡੇ ਬੱਚਿਆਂ ਕੋਲ ਆਪਣੇ ਮਾਪੇ ਦੇ ਬੋਲਣ ਦੇ ਲਈ ਦਸ ਮਿੰਟ ਵੀ ਹੈ? ਦਸ ਲਾਈਨਾਂ ਵੀ ਬੱਚੇ ਕੀ ਆਪਣੇ ਮਾਪੇ ਤੇ ਬੋਲ ਸਕਦੇ ਨੇ? ਨਹੀਂ ਬੋਲ ਸਕਦੇ। ਆਪਣੇ ਬੱਚਿਆਂ ਨਾਲ ਸਮਾਂ ਬਿਤਾਉਣਾ ਸ਼ੁਰੂ ਕਰੋ। ਔਰ ਅਸੀਂ ਅਲੱਗ-ਅਲੱਗ ਬਿਮਾਰੀਆਂ ਦੇ ਨਾਲ ਡਾਕਟਰਸ ਦੇ ਕੋਲ ਜਾਂਦੇ ਹਾਂ, ਕਿਸੇ ਨੂੰ ਹਾਰਟ ਦੀ ਬਿਮਾਰੀ, ਕਿਸੇ ਨੂੰ ਸਿਰ ਦਰਦ ਹੈ, ਕਿਸੇ ਨੂੰ ਗੋਡਿਆਂ 'ਚ ਤਕਲੀਫ ਹੈ, ਪਰ ਇੱਕ ਬਿਮਾਰੀ ਮੈਂਟਲ ਹੈਲਥ ਜਿਹਦਾ ਕੋਈ ਡਾਕਟਰ ਨਹੀਂ, ਉਹਦੇ ਡਾਕਟਰ ਹੋ ਤੁਸੀਂ ਆਪ।
ਇਹ ਪ੍ਰੈਸ਼ਰ ਜਿਹੜਾ ਇੱਥੇ ਪ੍ਰੈਸ਼ਰ ਕੁੱਕਰ ਵਾਂਗੂ ਵੱਧ ਰਿਹਾ। ਔਰ ਮੈਂ ਇਸ ਐਨੂਅਲ ਡੇ ਤੇ ਤੁਹਾਡੇ ਚਰਨਾਂ 'ਚ ਬੇਨਤੀ ਕਰਨਾ ਚਾਹੁੰਦਾ ਕਿ ਆਪਣੇ ਬੱਚਿਆਂ ਨੂੰ ਬੰਦੇ ਬਣਾਉਣ ਲਈ, ਇਨਸਾਨ ਬਣਾਉਣ ਲਈ ਜ਼ਰੂਰ ਇੱਕ ਐਡਮਿਸ਼ਨ ਕਰਾਓ। ਔਰ ਐਡਮਿਸ਼ਨ ਤੁਹਾਡੇ ਘਰ ਦੇ ਵਿੱਚ ਹੀ ਹੈ। ਤੁਹਾਡਾ ਦਸ ਮਿੰਟ ਦਾ ਸਮਾਂ ਬੱਚੇ ਨਾਲ ਰੋਜ਼ ਬੈਠਣਾ। ਬੱਚੇ ਨੂੰ ਹਰ ਗੱਲ ਤੇ ਚੀਕਣਾ ਹੱਲ ਨਹੀਂ ਹੈ। ਜੇ ਤੁਸੀਂ ਬੱਚੇ ਨੂੰ ਨਹੀਂ ਸੁਣੋਗੇ, ਬੱਚਾ ਬਾਹਰ ਸਹਾਰਾ ਲੱਭੇਗਾ। ਜੇ ਇੱਕ ਤੁਸੀਂ ਬੱਚੇ ਦੇ ਬੈਸਟ ਫਰੈਂਡ ਬਣ ਗਏ ਤਾਂ ਬੱਚੇ ਨੂੰ ਲੋੜ ਨਹੀਂ ਬਾਹਰ ਬੈਸਟ ਫਰੈਂਡ ਲੱਭਣ ਦੀ। ਆਪਣੇ ਬੱਚਿਆਂ ਨਾਲ ਸਮਾਂ ਬਿਤਾਓ ਕਿ ਪੁੱਤਰ ਦੱਸ ਤੈਨੂੰ ਕੀ ਦਿੱਕਤ ਹੈ, ਕੀ ਕਰਨਾ ਕੀ ਚਾਹਨਾ ਤੂੰ ਜ਼ਿੰਦਗੀ ਦੇ ਵਿੱਚ। ਉਹਨੂੰ ਇਦਾਂ ਦੇ ਬੱਚਿਆਂ ਨਾਲ ਮਿਲਵਾਓ ਜਿਹੜੇ ਜ਼ਿੰਦਗੀ ਮੌਤ ਦੀ ਲੜਾਈ ਲੜ ਰਹੇ ਨੇ, ਹਸਪੀਟਲਾਂ ਦੇ ਵਿੱਚ ਉਹਨਾਂ ਕੋਲ ਆਪਣੇ ਟ੍ਰੀਟਮੈਂਟ ਕਰਾਉਣ ਜੋਗੇ ਪੈਸੇ ਨਹੀਂ ਹੈ। ਆਪਣੇ ਬੱਚਿਆਂ ਨੂੰ ਉਹ ਚੀਜ਼ ਦਿਖਾਓ ਕਿ ਅਸੀਂ ਰੱਬ ਦੇ ਸ਼ੁਕਰਗੁਜ਼ਾਰ ਕਿਉਂ ਹੋਣਾ ਹੈ। ਇਸ ਲਈ ਹੋਣਾ ਕਿਉਂਕਿ ਦੁਨੀਆ 'ਚ ਬਹੁਤ ਬੱਚੇ ਐਸੇ ਨੇ ਜਿਹੜੇ ਬਿਮਾਰ ਹੁੰਦੇ ਨੇ ਤੇ ਉਹਨਾਂ ਦੇ ਮਾਪੇ ਕੋਲ ਉਹਨਾਂ ਦੇ ਇਲਾਜ ਕਰਾਉਣ ਵਾਸਤੇ ਪੈਸੇ ਨਹੀਂ ਹੁੰਦੇ। ਇਹ ਆਪਣੇ ਬੱਚਿਆਂ ਨੂੰ ਚੀਜ਼ ਦਿਖਾਓ। ਹੁਣ ਵੀ ਮੈਂ ਸਾਢੇ ਛੇ ਵਜੇ ਮਾਡਲ ਟਾਊਨ ਜਾਣਾ ਲੁਧਿਆਣੇ, ਜਿੱਥੇ ਅਸੀਂ ਰੋਜ਼ ਬੈਠਦੇ ਹਾਂ ਸੱਤ ਤੋਂ ਨੌ, ਔਰ ਤਕਰੀਬਨ ਮੈਨੂੰ ਦਸ ਸਾਲ ਹੋ ਚੁੱਕੇ ਨੇ ਰੈਗੂਲਰਲੀ ਬਿਨ ਨਾਗਾ ਤਿੰਨ ਸੌ ਪੈਂਹਠ ਦਿਨ ਮੰਡੇ ਟੂ ਸੰਡੇ ਅਸੀਂ ਉੱਥੇ ਬੈਠਦੇ ਹਾਂ ਤੇ ਤਕਰੀਬਨ ਸੌ ਤੋਂ ਡੇਢ ਸੌ ਲੋਕ ਜਿਨ੍ਹਾਂ ਕੋਲ ਆਪਣੇ ਟ੍ਰੀਟਮੈਂਟ ਜੋਗੇ ਪੈਸੇ ਨਹੀਂ, ਉਹ ਉੱਥੇ ਹੈਲਪ ਲੈਣ ਲਈ ਆਉਂਦੇ ਨੇ। ਮੈਂ ਕੋਈ ਫਿਲਮੀ ਹੀਰੋ ਨਹੀਂ ਆ, ਮੈਂ ਕੋਈ ਐਕਟਰ ਨਹੀਂ ਆ, ਮੈਂ ਤੁਹਾਨੂੰ ਇੱਕ ਅਸਲ ਘਟਨਾ ਦੱਸਦਾ ਕੱਲ੍ਹ ਦੀ। ਕੱਲ੍ਹ ਸਾਡੇ ਕੋਲ ਇੱਕ ਮਾਂ ਆਈ ਜਿਹਦੇ ਪੁੱਤ ਦੀ ਉਮਰ ਇੱਕੀ ਸਾਲ, ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ ਉਹਦਾ ਪੁੱਤ, ਇਲਾਜ ਕਰਾਉਣ ਜੋਗੇ ਪੈਸੇ ਨਹੀਂ। ਤੇ ਜਦੋਂ ਉਸ ਮਾਂ ਨੇ ਆਪਣੀ ਚੱਪਲ ਲਾਹੀ ਨਾ, ਕੈਂਚੀ ਚੱਪਲ ਤੁਹਾਨੂੰ ਸਾਰਿਆਂ ਨੂੰ ਪਤਾ ਹੋਣੀ, ਕੈਂਚੀ ਚੱਪਲ ਜਦੋਂ ਤਾਂ ਸਾਡੀ ਟੁੱਟ ਜਾਂਦੀ ਸੀ ਅਸੀਂ ਸਟ੍ਰੈਪ ਕੱਢ ਕੇ ਪਾ ਦਿੰਦੇ ਸੀ ਉਹਨੂੰ ਪੈਨਸਲ ਦੇ ਨਾਲ। ਉਸ ਮਾਂ ਦਾ ਸਟ੍ਰੈਪ ਵੀ ਘਸ ਗਿਆ ਤੇ ਉਹਨੇ ਬਕਸੂਏ ਨਾਲ ਆਪਣੀ ਚੱਪਲ ਜੋੜੀ ਹੋਈ ਸੀ ਤੇ ਉਹ ਲੇਲੜੀਆਂ ਐ ਲੈ ਰਹੀ ਸੀ ਕਿ ਮੇਰੇ ਪੁੱਤ ਨੂੰ ਪੰਜ ਸੌ ਰੁਪਏ ਦੀ ਦਵਾਈ ਦਵਾ ਦਿਓ। ਉਹਨੂੰ ਦੇਖ ਦੇਖ ਕੇ ਬਾਰ-ਬਾਰ ਐ ਲੱਗ ਰਿਹਾ ਸੀਗਾ ਕਿ ਤੇਰੀ ਕੀ ਔਕਾਤ ਹੈ, ਤੂੰ ਕਿੱਥੇ ਐ। ਰੱਬ ਨਾ ਕਰੇ, ਅਸੀਂ ਸਾਰੇ ਪੇਰੈਂਟਸ ਬੈਠੇ ਹਾਂ, ਤੁਸੀਂ ਫੀਲ ਕਰ ਸਕਦੇ ਹੋ, ਸਾਡਾ ਬੱਚਾ ਬਿਮਾਰ ਹੋ ਜਾਵੇ ਨਾ ਤੇ ਬੁਖਾਰ ਉਹਦਾ ਇੱਕ ਸੌ ਚਾਰ ਹੋ ਜਾਵੇ, ਸਾਨੂੰ ਸਾਰੀ ਰਾਤ ਨੀਂਦ ਨਹੀਂ ਆਉਂਦੀ। ਹਾਏ ਮੇਰਾ ਬੱਚਾ, ਹਾਏ ਮੇਰਾ ਬੱਚਾ, ਰਾਮ ਰਾਮ ਵਾਹਿਗੁਰੂ ਵਾਹਿਗੁਰੂ, ਰਾਮ ਰਾਮ ਵਾਹਿਗੁਰੂ ਵਾਹਿਗੁਰੂ, ਇੰਨਾ ਅਸੀਂ ਰੱਬ ਨੂੰ ਯਾਦ ਕਰਦੇ ਹਾਂ। ਪਰ ਉਹਦੇ ਠੀਕ ਹੁੰਦੇ ਹੀ ਕਿਹੜਾ ਰੱਬ, ਕਿਹੜੀ ਇਨਸਾਨੀਅਤ, ਕਿਹੜਾ ਰੱਬ। ਮੈਂ ਤੁਹਾਡੇ ਚਰਨਾਂ 'ਚ ਅਪੀਲ ਕਰਨਾ ਚਾਹੁੰਦਾ ਕਿ ਆਪਣਾ ਦਸਵੰਧ ਜ਼ਰੂਰ ਉਹਨਾਂ ਲੋਕਾਂ ਤੇ ਲਾਓ ਜਿਹੜੀਆਂ ਚੀਜ਼ਾਂ ਤੁਹਾਡੇ ਕੋਲ ਫਾਲਤੂ ਨੇ ਤੇ ਕੁਝ ਲੋਕਾਂ ਕੋਲ ਹੈ ਨਹੀਂ। ਅਸੀਂ ਇੰਗਲਿਸ਼ ਇੱਕ ਪ੍ਰੇਅਰ ਬਹੁਤ ਕਰਦੇ ਹੁੰਦੇ ਸੀ ਜਦੋਂ ਛੋਟੇ ਹੁੰਦੇ ਸੀਗੇ ਕਿ count your blessings and name them one by one and you will be surprised you what the Lord has done. ਕਿ ਇੰਨੀਆਂ ਦੁਆਵਾਂ ਪਰਮਾਤਮਾ ਨੇ ਸਾਨੂੰ ਇੰਨਾ ਕੁਝ ਦਿੱਤਾ ਹੋਇਆ, ਜੇ ਅਸੀਂ ਇੱਕ ਇੱਕ ਗਿਣਤੀ ਕਰਨਾ ਤਾਂ ਲਿਖਣਾ ਸ਼ੁਰੂ ਕਰੀਏ ਨਾ ਤਾਂ ਬਾਈ ਜੀ ਕਿਤਾਬ ਮੁੱਕ ਜਾਏਗੀ, ਸਾਡੇ ਕੋਲ ਇੰਨਾ ਕੁਝ ਹੈ। ਅਸੀਂ ਕੰਨਾਂ ਨਾਲ ਸੁਣ ਰਹੇ ਹਾਂ, ਜ਼ੁਬਾਨ ਨਾਲ ਬੋਲ ਰਹੇ ਹਾਂ, ਜੀਭ ਨਾਲ ਟੇਸਟ ਕਰ ਰਹੇ ਹਾਂ, ਸਕੂਲ 'ਚ ਚੰਗੇ ਬੱਚਿਆਂ ਨੂੰ ਪੜ੍ਹਾ ਰਹੇ ਹਾਂ, ਹਜੇ ਵੀ ਜੇ ਪਰਮਾਤਮਾ ਦੇ ਬੇਸ਼ੁਕਰੇ ਹਾਂ ਤਾਂ ਫਿਰ ਆਪਾਂ ਜ਼ਿੰਦਗੀ ਦੇ ਵਿੱਚ ਬਹੁਤਾ ਆਨੰਦ ਨਹੀਂ ਲੈਣ ਆਏ। ਤਾਂ ਮੈਨੂੰ ਫਿਰ ਬਹੁਤ ਖੁਸ਼ੀ ਹੈ ਕਿ ਤੁਸੀਂ ਮੈਨੂੰ ਇਸ ਯੋਗ ਸਮਝਿਆ ਔਰ ਮਾਂ-ਬਾਪ ਨਾਲ ਇੰਟਰੈਕਸ਼ਨ ਕਰਨ ਦਾ ਮੈਨੂੰ ਮੌਕਾ ਦਿੱਤਾ। ਤੇ ਮੈਂ ਪੇਰੈਂਟਸ ਦੇ ਚਰਨਾਂ 'ਚ ਇੱਕੋ ਬੇਨਤੀ ਕਰਨਾ ਚਾਹੁੰਦਾ ਕਿ ਆਪਣੇ ਬੱਚਿਆਂ ਨੂੰ ਚੰਗੇ ਇਨਸਾਨ ਬਣਾਓ।
ਕੋਸ਼ਿਸ਼ ਕਰੋ ਕਿ ਲੋਕਾਂ ਦੀ ਚੁਗਲੀਆਂ, ਨਿੰਦਿਆ ਘੱਟ ਕਰੋ ਆਪਣੇ ਬੱਚਿਆਂ ਦੇ ਮੂਹਰੇ, ਕਿਉਂਕਿ ਜੋ ਸਿੱਖੇਗਾ, ਮੇਰਾ ਪਿਓ ਤਾਂ ਸਾਰਾ ਦਿਨ ਗੁਆਂਢੀਆਂ ਨੂੰ ਗਾਲਾਂ ਹੀ ਕੱਢਦਾ ਰਹਿੰਦਾ, ਤਾਂ ਮੇਰਾ ਕੰਮ ਵੀ ਕੀ ਹੈ? ਨਾਲ ਦੇ ਡੈਕਸ ਵਾਲੇ ਨੂੰ ਗਾਲਾਂ ਕੱਢਣਾ। ਉਹੀ ਬੱਚਾ ਦੇਖੇਗਾ, ਯਾਰ ਮੇਰਾ ਪਿਓ ਕਿਸੇ ਬਾਰੇ ਮਾੜਾ ਬੋਲਦਾ ਹੀ ਨਹੀਂ, ਮੇਰੀ ਮਾਂ ਤਾਂ ਕਦੀ ਆਪਣੀ ਦਾਦੀ ਦੀ ਚੁਗਲੀ ਕਰਦੀ ਨਹੀਂ, ਤਾਂ ਬੱਚਾ ਤੁਹਾਡਾ ਉਹੀ ਕੁਝ ਸਿੱਖੇਗਾ। ਹੁਣ ਤੁਸੀਂ ਲੜਨਾ ਘਰ ਦੇ ਵਿੱਚ ਤੇ ਫਿਰ ਇਹ ਕਹਿਣਾ ਕਿ ਤੁਸੀਂ ਤਾਂ ਬੱਚਿਆਂ ਲਈ ਕਰ ਰਹੇ ਆ, ਸੌਰੀ ਟੂ ਸੇ, ਤੁਸੀਂ ਸਿਰਫ ਆਪਣੀ ਈਗੋ ਸੈਟੀਸਫਾਈ ਕਰ ਰਹੇ ਹੋ, ਤੁਸੀਂ ਬੱਚਿਆਂ ਲਈ ਕੁਝ ਨਹੀਂ ਕਰ ਰਹੇ। ਬੱਚਿਆਂ ਲਈ ਤਾਂ ਪਹਿਲਾਂ ਆਪ ਉਦਾਂ ਦੇ ਬਣਨਾ ਪੈਣਾ, ਬੱਚਿਆਂ ਮੂਹਰੇ ਉਲਟੀਆਂ ਸਿੱਧੀਆਂ ਗੱਲਾਂ ਨਾ ਕਰਨੀਆਂ, ਪਰ ਹਾਂ ਉਹਨਾਂ ਨੂੰ ਉਲਟੀਆਂ ਸਿੱਧੀਆਂ ਗੱਲਾਂ ਬਾਰੇ ਸਮਝਾਉਣਾ ਜ਼ਰੂਰ ਹੈ ਕਿ ਪੁੱਤਰ ਆਹ ਚੀਜ਼ ਹੈ, ਆਹ ਉਮਰ ਹੈ, ਬਹੁਤਾ ਘਬਰਾਉਣ ਦੀ ਲੋੜ ਵੀ ਨਹੀਂ, ਪਰ ਗਲਤ ਕੰਮ ਵੀ ਨਹੀਂ ਕਰਨਾ ਆਪਾਂ। ਪਰ ਇੱਥੇ ਮਾਵਾਂ ਕੋਲ ਹੀ ਰੀਲਾਂ ਤੋਂ ਟਾਈਮ ਨਹੀਂ ਤਾਂ ਜਵਾਕਾਂ ਤੋਂ ਕੀ ਉਮੀਦ ਕਰਨੀ? ਆਪਾਂ ਸਾਰੇ ਆਪ ਹੀ ਰੀਲਾਂ ਦੇ ਸ਼ਿਕਾਰ ਹੋਏ ਪਏ ਸਾਰਾ ਦਿਨ, ਮਾਂ ਬਾਪ ਬੱਚਿਆਂ ਨੂੰ ਕੀ ਸਿਖਾਵਾਂਗੇ? ਬੱਚੇ ਦਾ ਫੋਨ ਤਾਂ ਛੱਡਣਗੇ ਨਾ ਤੇ ਅੱਗੋਂ ਮਾਂ ਨੂੰ ਕਹਿਣ ਕਿ ਪਹਿਲਾਂ ਮਾਤਾ ਜੀ ਆਪਣਾ ਫੋਨ ਛੋੜੋ ਨਾ। ਆਪ ਸਾਰਾ ਦਿਨ ਮਾਂ ਰੀਲਾਂ ਛੱਡਦੀ ਨਹੀਂ ਤੇ ਪੁੱਤ ਨੂੰ ਕਹਿੰਦੀ ਫੋਨ ਕਮ ਚਲਾ। ਉਹ ਗੁੜ ਵਾਲੀ ਕਹਾਣੀ ਤਾਂ ਤੁਹਾਨੂੰ ਸਭ ਨੂੰ ਯਾਦ ਹੀ ਹੈ ਨਾ ਕਿ ਇੱਕ ਮਹਾਂਪੁਰਖਾਂ ਕੋਲ ਇੱਕ ਮਾਂ ਗਈ ਤੇ ਕਹਿੰਦੀ ਮੇਰਾ ਮੁੰਡਾ ਗੁੜ ਬਹੁਤ ਖਾਂਦਾ, ਤੇ ਮਹਾਂਪੁਰਖ ਕਹਿੰਦੇ ਕੋਈ ਨਹੀਂ ਦੋ ਦਿਨ ਬਾਅਦ ਆਈ। ਉਹ ਦੋ ਦਿਨ ਬਾਅਦ ਫਿਰ ਜਾਂਦੀ ਹੈ, ਕਹਿੰਦੀ ਨਾ ਬੇਟਾ ਤੂਨੇ ਗੁੜ ਨਹੀਂ ਖਾਣਾ। ਤੇ ਮਾਂ ਕਹਿੰਦੀ ਸਵਾਮੀ ਜੀ ਤੁਸੀਂ ਇਹ ਪਰਸੋਂ ਹੀ ਕਹਿ ਦਿੰਦੇ, ਅੱਜ ਕਿਉਂ ਕਿਹਾ? ਉਹ ਕਹਿੰਦੇ ਪਰਸੋਂ ਮੈਂ ਵੀ ਖਾਂਦਾ ਸੀ ਨਾ। ਤਾਂ ਉਹੀ ਸਾਲ ਸਾਡਾ, ਅਸੀਂ ਚੰਗੇ ਇਨਸਾਨ ਬਣੀਏ। ਜ਼ਰੂਰੀ ਨਹੀਂ ਚੰਗਾ ਇਨਸਾਨ ਉਦੋਂ ਹੀ ਕੋਈ ਬਣਦਾ ਜਿਹਦੀ ਉਮਰ ਹੋ ਜਾਵੇ ਜਾਂ ਉਹਦੇ ਚਿੱਟੇ ਬਾਲ ਆ ਜਾਣ ਤੇ ਸਿਆਣੀ ਗੱਲ ਉਹੀ ਕਰ ਸਕਦਾ। ਸਿਆਣੀ ਗੱਲ ਦਾ ਉਮਰ ਨਾਲ ਕੋਈ ਲੈਣਾ ਦੇਣਾ ਨਹੀਂ, ਸਿਆਣੀ ਗੱਲ ਦਾ ਸਿਆਣੀ ਗੱਲ ਨਾਲ ਹੀ ਲੈਣਾ ਦੇਣਾ ਬਸ। ਉਮਰ ਦੇਖ ਕੇ ਜਾਂ ਉਹਦਾ ਅਹੁਦਾ ਦੇਖ ਕੇ ਗੱਲ ਤੇ ਅਮਲ ਨਾ ਕਰਿਆ ਕਰੋ ਕਿ ਅਗਰ ਸਾਡੇ ਗੁਰੂ ਜੀ ਨੇ ਕੋਈ ਗੱਲ ਕਹੀ ਹੈ ਤਾਂ ਉਹ ਕੌੜੀ ਸੱਚ ਮੰਨਣੀ, ਪਰ ਜੇ ਇੱਕ ਕਿਸੇ ਐਂ ਹੀ ਕਿਸੇ ਫਟੀ ਜਿਹੀ ਪੈਂਟ ਵਾਲੇ ਨੇ ਆ ਕੇ ਕੋਈ ਗੱਲ ਕਹਿਤੀ ਉਹ ਨਹੀਂ ਮੰਨਣੀ। ਇਹ ਤਾਂ ਫਿਰ ਤੁਸੀਂ ਬੰਦਾ ਦੇਖ ਕੇ ਗੱਲ ਦਾ ਵਜਨ ਦੇਖ ਰਹੇ ਹੋ, ਗੱਲ ਦਾ ਵਜਨ ਨਹੀਂ ਦੇਖ ਰਹੇ। ਪਰ ਮੈਨੂੰ ਲੱਗਦਾ ਕਿ ਤੁਹਾਨੂੰ ਗੱਲ ਦਾ ਵਜਨ ਦੇਖਣਾ ਚਾਹੀਦਾ ਕਿ ਗੱਲ 'ਚ ਕਿੰਨਾ ਦਮ ਹੈ, ਬੋਲ ਕੌਣ ਰਿਹਾ ਹੈ, ਕਿਹੜੇ ਫਾਇਦੇ ਲਈ ਬੋਲ ਰਿਹਾ, ਇਹ ਮਾਇਨੇ ਨਹੀਂ ਰੱਖਦਾ। ਤਾਂ ਬਹੁਤ ਖੁਸ਼ੀ ਹੋਈ ਤੁਹਾਡੇ ਐਨੂਅਲ ਡੇ ਨੂੰ ਮੈਂ ਥੋੜ੍ਹਾ ਜਿਹਾ ਥੋੜ੍ਹਾ ਜਿਹਾ ਟਵਿਸਟ ਜਿਹਾ ਕਰਤਾ ਨਾ, ਮੈਂ ਕਿਹੜੀਆਂ ਗੱਲਾਂ ਛੇੜ ਲਈਆਂ। ਬਟ ਮੈਨੂੰ ਇਹ ਲੱਗਦਾ ਕਿ ਜੇ ਮੈਨੂੰ ਹੀਰਿਆਂ ਦੀ ਦੁਕਾਨ ਲੱਭੀ ਹੈ ਤਾਂ ਮੈਂ ਰੌਲਾ ਪਾ ਪਾ ਦੱਸਾਂ ਕਿ ਆਹ ਹੀਰੇ ਨੇ, ਆਹ ਲੁੱਟ ਲਓ। ਔਰ ਹੀਰਿਆਂ ਦੀ ਦੁਕਾਨ ਕਿਹੜੀ ਹੈ? ਮਾਨਵਤਾ ਦੀ ਸੇਵਾ, ਮਨੁੱਖਤਾ ਦੀ ਸੇਵਾ, ਲੋਕਾਂ ਦੀ ਸੇਵਾ, ਆਪਣੇ ਆਲੇ ਦੁਆਲੇ। ਮੈਂ ਆਪਣੀ ਮਦਰ ਨੂੰ ਹਮੇਸ਼ਾ ਇਹ ਗੱਲ ਕਹਿਣਾ ਹੁੰਦਾ ਕਿ ਜਿਵੇਂ ਮੇਰੀ ਚਾਚੀ ਹੈ ਨਾ ਘਰ 'ਚ, ਸਾਡੀ ਜੁਆਇੰਟ ਫੈਮਿਲੀ ਹੈ, ਤਾਂ ਮੈਂ ਆਪਣੀ ਮਾਂ ਨੂੰ ਕਹਿੰਦਾ ਹੁੰਦਾ ਕਿ ਮੈਨੂੰ ਇੱਕ ਫੁਲਕਾ ਘੱਟ ਦੇ ਦੀ, ਪਰ ਮੇਰੇ ਚਾਚੇ ਦੇ ਮੁੰਡੇ ਨੂੰ ਫੁਲਕਾ ਘੱਟ ਨਹੀਂ ਦੇਣਾ। ਪਰ ਸਾਡੀਆਂ ਜਿਹੜੀਆਂ ਮਾਵਾਂ ਨੇ, ਪਤਾ ਨਹੀਂ ਕਿਉਂ ਨਿਊਕਲੀਅਰ ਫੈਮਲੀਆਂ ਹੁੰਦੀਆਂ ਜਾ ਰਹੀਆਂ ਨੇ, ਮਾਵਾਂ ਨੂੰ ਸਿਰਫ ਆਪਣਾ ਜਵਾਕ ਨਜ਼ਰ ਆਉਂਦਾ ਹੈ, ਦਰਾਣੀ ਦਾ ਬੱਚਾ, ਉਹ ਬੱਚਾ ਬੱਚਾ ਹੀ ਨਹੀਂ ਸਮਝਦੀਆਂ ਮਾਵਾਂ। ਇਹ ਮੈਂ ਗੱਲ ਕੈਮਰੇ ਤੇ ਕਹਿਣ ਜੋਗਾ ਤਾਂ ਵਾਂ ਜੇ ਮੈਂ ਆਪਣੇ ਘਰ ਇਹ ਚੀਜ਼ ਸ਼ੁਰੂ ਕੀਤੀ। ਮੇਰੀ ਮਾਂ ਤੇ ਮੇਰੀ ਚਾਚੀ 'ਚ ਕੋਈ ਫਰਕ ਨਹੀਂ, ਨਾ ਮੈਂ ਸਮਝਦਾ। ਔਰ ਮੇਰੀ ਮਾਵਾਂ ਨੂੰ ਬੇਨਤੀ ਹੈ ਕਿ ਜਿੰਨਾ ਪਿਆਰ ਤੁਸੀਂ ਆਪਣੇ ਬੱਚਿਆਂ ਨੂੰ ਕਰਦੇ ਹੋ ਨਾ, ਓਨਾ ਹੀ ਪਿਆਰ ਆਪਣੀ ਦਰਾਣੀ ਦੇ ਬੱਚਿਆਂ ਨੂੰ ਕਰੋ, ਭਾਵੇਂ ਤੁਹਾਡੀ ਦਰਾਣੀ ਤੁਹਾਨੂੰ ਨਾ ਬੁਲਾਵੇ, ਤੁਸੀਂ ਆਪਣਾ ਕਰਮ ਕਰਨਾ, ਤੁਸੀਂ ਆਪਣੀ ਦਰਾਣੀ ਦੇ ਬੱਚੇ ਨੂੰ ਪਿਆਰ ਕਰਕੇ ਅਹਿਸਾਨ ਨਹੀਂ ਕਰਨਾ, ਨਾ ਉਹਦੇ ਬੱਚੇ ਨੇ ਵੱਡੇ ਹੋ ਕੇ ਤੁਹਾਨੂੰ ਕੋਈ ਸੁੱਖ ਦੇਣਾ, ਪਰ ਐਟਲੀਸਟ ਤੁਸੀਂ ਆਪਣੇ ਕਰਮਾਂ 'ਚ ਚੰਗੀ ਕਿਤਾਬ ਦੇ ਵਿੱਚ ਲਾਈਨ ਲਿਖਾ ਲਓ ਇੱਕ ਕਿ ਭਾਈ ਫਲਾਣੀ ਲੇਡੀ ਨੇ ਉਸ ਬੱਚੇ ਦੀ ਬਿਨ ਮਤਲਬ ਸੇਵਾ ਕੀਤੀ, ਭਾਵੇਂ ਉਹਨੂੰ ਕੋਈ ਫਾਇਦਾ ਨਹੀਂ ਸੀ। ਇਹ ਚੀਜ਼ਾਂ ਲਿਖਾਇਆ ਕਰੋ, ਕਿਉਂਕਿ ਉਹ ਕੁਦਰਤ ਲਿਖਦੀ ਹੈ। ਜਿਵੇਂ ਬੈਂਕ ਅਕਾਊਂਟ ਲਿਖਦਾ ਕਿ ਦੋ ਹਜ਼ਾਰ ਆ ਗਿਆ, ਪੰਜ ਹਜ਼ਾਰ ਆ ਗਿਆ, ਸਟਾਕ ਇਕੱਠਾ ਹੋ ਗਿਆ ਪੰਜਾਹ ਹਜ਼ਾਰ ਦਾ, ਹੁਣ ਮਿਸਟਰ Anmol Kwatra ਜੀ ਕਢਾ ਲਓ ਤੇ ਖਰਚ ਲਓ। ਉਵੇਂ ਦੁਆਵਾਂ ਦਾ ਖਾਤਾ ਹੈ। ਕੋਸ਼ਿਸ਼ ਕਰੋ ਬਦਦੁਆਵਾਂ ਘੱਟ ਲਓ ਕਿ ਤੁਹਾਨੂੰ ਕੋਈ ਗਾਲ ਘੱਟ ਕੱਢੇ। ਕੋਈ ਗੇਟਮੈਨ ਉਹਨੂੰ ਪਿਆਰ ਨਾਲ ਬੁਲਾ ਲਓ ਕਿ ਹਾਂਜੀ ਵੀਰੇ, ਤੁਸੀਂ ਠੀਕ ਹੋ, ਕੋਈ ਚੀਜ਼ ਦੀ ਲੋੜ ਹੈ? ਕੋਈ ਵੇਟਰ ਹੈ, ਉਹਨੂੰ ਪਿਆਰ ਨਾਲ ਬੁਲਾ ਲਓ ਕਿ ਹਾਂਜੀ, ਤੁਹਾਡਾ ਦਿਨ ਕਿਵੇਂ ਨਿਕਲਿਆ, ਆਪ ਬਹੁਤ ਅੱਛੀ ਸੇਵਾ ਕਰ ਰਹੇ ਹੋ, ਆਪ ਬਹੁਤ ਅੱਛੀ ਸਰਵਿਸ ਦੇ ਰਹੇ ਹੋ, ਆਪਨੇ ਪਾਣੀ ਪਿਲਾਇਆ, ਬੜਾ ਅੱਛਾ ਲਗਾ। ਇੰਨਾ ਕੁ ਬੋਲਣ ਨਾਲ ਕੀ ਘਟਦਾ ਆਪਣਾ, ਪਰ ਉਹਦਾ ਦਿਨ ਬਣ ਜਾਏਗਾ। ਤਾਂ ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਇੰਨਾ ਸੁਣਿਆ। Thank you ma'am ਤੁਹਾਡਾ ਵੀ, ਅਲਕਾ ਮੈਮ, ਜਿਨ੍ਹਾਂ ਤੋਂ ਅਸੀਂ ਸੁਣ ਕੇ ਵੱਡੇ ਹੋਏ ਹਾਂ, ਸਾਡੇ ਟੀਚਰ, ਤੇ ਸਕੂਲ ਦੀ ਮੈਨੇਜਮੈਂਟ ਦਾ ਇੱਕ ਵਾਰੀ ਫਿਰ ਬਹੁਤ ਧੰਨਵਾਦ, ਤੁਸੀਂ ਮੈਨੂੰ ਬੁਲਾਇਆ, ਬਹੁਤ ਬਹੁਤ ਸ਼ੁਕਰੀਆ।